ਇਹ ਉਹ ਜਲ ਹੈ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਂਦਾ ਹੈ, ਇਹ ਉਹ ਜਲ ਹੈ ਜਿਹੜਾ ਦੁਰਗਿਆਣਾ ਮੰਦਿਰ ਨੂੰ ਜਲ ਜਾਂਦਾ ਹੈ, ਜਿੱਥੋਂ ਜਿਹਨੂੰ ਅੱਜ ਵੀ ਇਹ ਸਿੱਖਾਂ ਵਾਲੀ ਨਹਿਰ ਵੀ ਕਿਹਾ ਜਾਂਦਾ ਹੈ।
ਇਹਨਾਂ ਨੂੰ ਦੇਖੋ, ਇੱਕੀ ਲੱਖ ਰੁਪਈਆ ਜਿਹੜਾ ਮਨਰੇਗਾ ਤੋਂ ਪਾਸ ਕਰਾਇਆ ਸਾਫ਼ ਕਰਨ ਵਾਲਿਆਂ ਨੂੰ, ਉਹਨਾਂ ਕੀ ਚੰਦ ਚਾੜ੍ਹਿਆ? ਉਹਨਾਂ ਨੇ ਵੀ ਇੱਥੇ ਜਿਹੜੇ ਉਹ ਪੈਸੇ ਖੁਰਦ ਬੁਰਦ ਕਰਤੇ। ਇੱਕੀ ਲੱਖ ਰੁਪਈਆ ਕੋਈ ਥੋੜਾ ਨਹੀਂ ਹੁੰਦਾ।
ਕਿ ਸਾਨੂੰ ਡਾਕਟਰ ਆਖਦੇ ਨੇ ਕਿ ਗਰਮੀ ਦੇ ਵਿੱਚ ਇਮਿਊਨ ਸਿਸਟਮ ਸਟਰੋਂਗ ਕਰਨ ਦੇ ਲਈ ਨਿੰਬੂ ਪਾਣੀ ਪੀਣਾ ਚਾਹੀਦਾ, ਪਰ ਲੋਕਾਂ ਨੇ ਨਿੰਬੂ ਪਾਣੀ ਇੱਥੇ ਮਿੱਟੀ ਨੂੰ ਦਿੱਤਾ ਹੋਇਆ ਕਿ ਨਿੰਬੂ ਆਪੇ ਘੁਲ ਕੇ ਪਾਣੀ ਬਣ ਜਾਏਗਾ ਤਾਂ ਮਿੱਟੀ ਜਿਹੜੀ ਹੈ ਆਪਣੇ ਆਪ ਨੂੰ ਚੂਸ ਲੇਗੀ। ਕੀ ਲੱਗਦਾ ਕਿੰਨੇ ਕੁ ਵਹਿਮ ਲੋਕੀ ਹੋਰ ਆਪਣੇ ਅੰਦਰ ਰੱਖੀ ਬੈਠਣਗੇ ਕਿ ਹਾਂ ਚੱਲ ਨਹਿਰ 'ਚ ਕੋਈ ਚੀਜ਼ ਸੁੱਟਾਂਗੇ ਤੇ ਬਸ ਸਾਡਾ ਕੰਮ ਬਣ।
ਇਹ ਲੋਕ ਵੀਰ ਜੀ ਮਾਨਸਿਕ ਰੋਗੀ ਆ। ਇਹਨਾਂ ਲੋਕਾਂ ਦੀ ਜਿਹੜਾ ਨਾ ਸੰਤੁਲਨ ਦਿਮਾਗ ਦਾ ਵਿਗੜ ਗਿਆ, ਕਿਉਂਕਿ ਕੰਮ ਚੋਰ ਤੇ ਵਿਹਲੜ ਲੋਕ ਨੇ ਔਰ ਜ਼ਿਆਦਾਤਰ ਨਾ ਅਨਪੜ੍ਹ ਉਹ ਲੋਕ ਨੇ ਜਿਨ੍ਹਾਂ ਦਾ ਕੰਮ ਕਰਨ ਨੂੰ ਜੀ ਨਹੀਂ ਕਰਦਾ, ਤੇ ਜਦੋਂ ਫਿਰ ਉਹ ਸਿਆਣਿਆਂ ਦੇ ਚੱਕਰਾਂ 'ਚ ਪੈ ਜਾਂਦੇ ਆ ਤੇ ਉਹ ਫਿਰ ਇਹ ਸਾਰਾ ਕੁਝ ਭੁੱਲ ਜਾਂਦੇ ਆ। ਇਨਸਾਨ ਅੱਜ ਇਨਸਾਨ ਦਾ ਹੀ ਵੈਰੀ ਬਣਿਆ।
ਹਾਲਾਂਕਿ ਬੀਤੇ ਦਿਨ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਜਿੱਥੇ ਇਹ ਗੱਲ ਸਾਹਮਣੇ ਆਈ ਕਿ ਇੱਥੋਂ ਗੁਟਕਾ ਸਾਹਿਬ ਤੇ ਕੁਰਾਨ ਤੱਕ ਮਿਲੀ ਹੈ, ਕਿ ਲੋਕ ਇੰਨੇ ਕੁ ਗਿਰ ਚੁੱਕੇ ਨੇ ਕਿ ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਕਦੀ ਨਾਰੀਅਲ ਸਿੱਟਨੇ, ਕਦੀ ਕੋਲੇ ਸਿੱਟਨੇ, ਕਦੀ ਕੁਝ ਕਰਨਾ।
ਆ ਕੱਲ ਤੇ ਇੱਥੇ ਹੱਥ ਬੰਨੇ ਪਾਰ ਕਰਦੇ ਚੌਪਈ ਸਾਹਿਬ ਦਾ, ਜਪਜੀ ਸਾਹਿਬ ਦਾ, ਗੁਟਕਾ ਸਾਹਿਬ ਸੁੱਟਤਾ ਇੱਥੇ ਲਿਆ ਕੇ ਔਰ ਕੁਰਾਨ ਸੁੱਟਤੀ। ਇੱਥੇ ਹਰ ਧਰਮ ਦੇ ਜਿਹੜੇ ਗ੍ਰੰਥ ਆ, ਕਿਤੇ ਨਾ ਕਿਤੇ ਕੋਈ ਸ਼ਰਾਰਤੀ ਲੋਕ ਸੁੱਟ ਕੇ ਜਾਂਦੇ ਆ ਕਿ ਸ਼ਰਾਰਤ ਹੋਵੇ ਤੇ ਵਿਵਾਦ ਬਣੇ। ਔਰ ਇੱਥੇ ਗੰਦੀਆਂ ਜਗ੍ਹਾ ਤੇ ਫੋਟੋਆਂ ਜਿੰਨੀਆਂ ਘਰ 'ਚ ਦੇਵੀ ਦੇਵਤਿਆਂ ਦੀਆਂ, ਪੀਰ ਪੈਗੰਬਰਾਂ ਦੀਆਂ, ਜਿਹੜੇ ਉਹ ਕੱਪੜੇ ਪਾਉਂਦੇ, ਵਸਤਰ ਪਾਉਂਦੇ, ਉਹ ਲਿਆ ਕੇ ਸੁੱਟ ਜਾਂਦੇ ਇੱਥੇ। ਔਰ ਆਹ ਪਲਾਸਟਿਕ ਜਿਹੜੀ ਹੈ, ਇਹਦੇ ਨਾਲ ਕੈਂਸਰ ਪੈਦਾ ਹੋਣੀ। ਔਰ ਪਵਿੱਤਰ ਨਹਿਰ ਆ, ਇਸ ਨਹਿਰ ਦਾ ਇਤਿਹਾਸ ਬਹੁਤ ਵੱਡਾ, ਇਸ ਨੂੰ ਸਿੱਖਾਂ ਵਾਲੀ ਨਹਿਰ ਕਿਹਾ ਜਾਂਦਾ। ਮੈਂ ਤਾਂ ਤੁਹਾਨੂੰ ਦੱਸਿਆ ਵੀ ਇਨਸਾਨ ਹੀ ਇਨਸਾਨ ਦਾ ਵੈਰੀ ਬਣਿਆ, ਕੋਈ ਕਸਰ ਹੀ ਨਹੀਂ ਛੱਡੀ। ਜਦੋਂ ਮਹਿਕਮੇ ਵਾਲੇ ਹੀ ਵੈਰੀ ਬਣ ਗਏ ਆ, ਉਹਨਾਂ ਆਉਣਾ ਹੀ ਨਹੀਂ ਇੱਥੇ, ਕਿਸੇ ਨੂੰ ਕੋਈ ਲੈਣਾ ਦੇਣਾ ਹੀ ਨਹੀਂ ਹੈ। ਆ ਸਾਹਮਣੇ ਹੰਸਲੀ ਆ, ਹੰਸਲੀ ਤੱਕ ਜਿਹੜਾ ਵਾ ਦੋ ਚਾਰ ਜਣਿਆਂ ਦਾ ਫੈਂਟਾ ਲੱਥਿਆ ਤੇ ਹਟਿਆ। ਪਰ ਉੱਥੇ ਜਦੋਂ ਕੋਈ ਜਾਊਗਾ ਹੀ ਨਹੀਂ, ਪ੍ਰਸ਼ਾਸਨ ਦਾ ਅਧਿਕਾਰੀ ਕੋਈ ਪੁੱਛੂਗਾ ਹੀ ਨਹੀਂ ਕਿਸੇ ਨੂੰ ਜਾ ਕੇ, ਤਾਂ ਫਿਰ ਆਪਾਂ ਕਿੰਨਿਆਂ ਕੁ ਨਾਲ ਲੜਾਂਗੇ? ਪਰ ਕਿਤੇ ਨਾ ਕਿਤੇ ਆਣ ਕੇ ਸਾਨੂੰ ਵੀ ਦੁੱਖ ਲੱਗਦਾ ਇਹ ਕੰਮ ਜਿਹੜਾ ਪ੍ਰਸ਼ਾਸਨ ਦਾ ਵਾ ਔਰ ਪ੍ਰਸ਼ਾਸਨ ਜਿਹੜਾ ਆਪਣੀ ਜ਼ਿੰਮੇਵਾਰੀ ਸਮਝੇ। ਔਰ ਨਾਰੀਅਲ ਤੁਸੀਂ ਵੇਖ ਲਓ, ਮੇਰੇ ਹਿਸਾਬ ਨਾਲ ਸੱਠ ਸੱਤਰ ਨਾਰੀਅਲ ਹਾ ਪਏ ਆ, ਔਰ ਲੱਡੂਆਂ ਦੇ ਡੱਬੇ ਪਏ ਆ, ਪੰਜ ਸੱਤ ਕਿਲੋ ਲੱਡੂ ਪਏ ਆ।
ਇਹ ਨਾਰੀਅਲ ਲੱਗਦਾ ਨਹੀਂ ਕਿ ਜਿੰਨੇ ਕੰਮ ਕਰਨਾ ਹੈ ਇਹੀ ਨਾਰੀਅਲ ਜਾ ਕੇ ਬਾਹਰ ਧੋ ਕੇ ਵੇਚਦੇ।
ਤੇ ਇਹੋ ਕੁਛ ਹੀ ਹੁੰਦਾ ਵਾ, ਇਹ ਚੀਜ਼ਾਂ ਘੁੰਮ ਫਿਰ ਕੇ ਫਿਰ ਉੱਥੇ ਆਉਂਦੀਆਂ।
ਅੰਮ੍ਰਿਤਸਰ ਗੁਰੂ ਨਗਰੀ ਦੀ ਇਤਿਹਾਸਿਕ ਨਹਿਰ, ਤਾਰਾਂ ਵਾਲੇ ਪੁਲ ਵਾਲੀ ਨਹਿਰ, ਜਿੱਥੋਂ ਅੱਜ ਵੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਜਲ ਜਾਂਦਾ, ਦੁਰਗਿਆਣਾ ਮੰਦਿਰ ਨੂੰ ਜਲ ਜਾਂਦਾ। ਪਰ ਲੋਕ ਡਿਗਰੀ ਕਰਕੇ, ਮਾਸਟਰਸ ਕਰਕੇ ਇੰਨੇ ਕੁ ਵਹਿਮਾਂ ਭਰਮਾਂ ਦੇ ਵਿੱਚ ਪਏ ਹੋਏ ਆ ਕਿ ਉਹਨਾਂ ਦੀਆਂ ਡਿਗਰੀਆਂ ਦਾ ਕੋਈ ਫਾਇਦਾ ਨਹੀਂ। ਪਹਿਲਾਂ ਤਾਂ ਇਹ ਤਸਵੀਰ ਦੇਖੋ ਤਾਰਾਂ ਵਾਲੇ ਪੁਲ ਵਾਲੇ ਨਹਿਰ ਦੀ, ਜਿੱਥੇ ਚੁੰਨੀਆਂ, ਝੰਡੇ, ਗੁਰੂ ਪੀਰਾਂ ਦੀਆਂ ਫੋਟੋਆਂ, ਦੀਵੇ, ਹਰ ਉਹ ਇਤਿਹਾਸਿਕ ਚੀਜ਼ ਇੱਥੇ ਮੌਜੂਦ ਹੈ ਜੋ ਨਹੀਂ ਹੋਣੀ ਚਾਹੀਦੀ ਸੀਗੀ। ਇਹ ਉਹ ਜਲ ਹੈ ਜਿਹੜਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਜਾਂਦਾ ਹੈ, ਇਹ ਉਹ ਜਲ ਹੈ ਜਿਹੜਾ ਦੁਰਗਿਆਣਾ ਮੰਦਿਰ ਨੂੰ ਜਲ ਜਾਂਦਾ ਹੈ, ਜਿੱਥੋਂ ਜਿਹਨੂੰ ਅੱਜ ਵੀ ਇਹ ਸਿੱਖਾਂ ਵਾਲੀ ਨਹਿਰ ਵੀ ਕਿਹਾ ਜਾਂਦਾ। ਪਰ ਇੰਨਾ ਗੰਦ ਦੇਖ ਕੇ, ਇੰਨਾ ਕੂੜਾ ਦੇਖ ਕੇ, ਹਾਲਾਂਕਿ ਲੋਕ ਇੱਥੇ ਕੂੜਾ ਸਿੱਟਦੇ ਸੀਗੇ, ਪਰ ਹੁਣ ਕੂੜੇ ਨਾਲੋਂ ਵੱਧ ਗੁਰੂ ਪੀਰਾਂ ਦੀਆਂ ਫੋਟੋਆਂ। ਹਾਲਾਂਕਿ ਬੀਤੇ ਦਿਨ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਜਿੱਥੇ ਇਹ ਗੱਲ ਸਾਹਮਣੇ ਆਈ ਕਿ ਇੱਥੋਂ ਗੁਟਕਾ ਸਾਹਿਬ ਤੇ ਕੁਰਾਨ ਤੱਕ ਮਿਲੀ ਹੈ। ਕਿ ਲੋਕ ਇੰਨੇ ਕੁ ਗਿਰ ਚੁੱਕੇ ਨੇ ਕਿ ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਕਦੀ ਨਾਰੀਅਲ ਸਿੱਟਣੇ, ਕਦੀ ਕੋਲੇ ਸਿੱਟਣੇ, ਕਦੀ ਕੁਛ ਕਰਨਾ, ਪਰ ਆਖਰਕਾਰ ਗੁਰੂ ਪੀਰਾਂ ਦੀਆਂ ਫੋਟੋਆਂ ਇੱਥੇ ਸੁੱਟਣਾ ਦਾ ਕਿਹੜਾ ਉਪਾਅ ਹੁੰਦਾ? ਜੇਕਰ ਇਸ ਤਰੀਕੇ ਉਪਾਅ ਹੁੰਦੇ ਹੁੰਦੇ ਤਾਂ ਅੱਜ ਕੋਈ ਨਾ ਕੋਈ ਚੀਜ਼ ਜਾਂ ਕੋਈ ਨਾ ਕੋਈ ਸ਼ੈ ਨਹਿਰ 'ਚ ਸੁੱਟ ਕੇ ਜੰਗ ਰੋਕ ਲਓ, ਜਿਹੜੀ ਜੰਗ ਹੋਣ ਜਾ ਰਹੀ ਹੈ, ਜਾਂ ਨਸ਼ਾ ਰੋਕ ਲਓ। ਬੀਤੇ ਦਿਨ ਸਰਬਜੀਤ ਸਿੰਘ ਜੰਡਿਆਲਾ, ਸੋਨੂ ਜੰਡਿਆਲਾ ਦੀ ਵੀਡੀਓ ਵਾਇਰਲ ਹੁੰਦੀ ਹੈ ਜਿਹੜੀ ਇਸ ਨਹਿਰ ਦੇ ਉੱਤੇ ਕਿ ਕਿਸ ਤਰੀਕੇ ਗੁਟਕਾ ਸਾਹਿਬ ਤੇ ਕੁਰਾਨ ਇੱਥੋਂ ਮਿਲਦੇ ਆ। ਸਾਡੇ ਨਾਲ ਸਰਬਜੀਤ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਆ। ਵੀਰ ਜੀ, ਕਿਵੇਂ ਦੇਖਦੇ ਹੋ ਲੋਕੀ ਡਿਗਰੀਆਂ ਕਰਕੇ ਵਹਿਮਾਂ ਭਰਮਾਂ ਦੇ ਵਿੱਚ ਪਏ ਹੋਏ ਨੇ ਕਿ ਇਸ ਦੇ ਵਿੱਚ ਨਾਰੀਅਲ ਕੋਲੇ ਜਾਂ ਕੋਈ ਸ਼ੈ ਸੁੱਟ ਕੇ ਆਪਣੇ ਕੰਮ ਬਣ ਜਾਣਗੇ?
ਇਹ ਲੋਕ ਵੀਰ ਜੀ ਮਾਨਸਿਕ ਰੋਗੀ ਆ। ਇਹਨਾਂ ਲੋਕਾਂ ਦੀ ਜਿਹੜਾ ਨਾ ਸੰਤੁਲਨ ਦਿਮਾਗ ਦਾ ਵਿਗੜ ਗਿਆ, ਕਿਉਂਕਿ ਕੰਮ ਚੋਰ ਤੇ ਵਿਹਲੜ ਲੋਕ ਨੇ ਔਰ ਜ਼ਿਆਦਾਤਰ ਨਾ ਅਨਪੜ੍ਹ ਉਹ ਲੋਕ ਨੇ ਜਿਨ੍ਹਾਂ ਦਾ ਕੰਮ ਕਰਨ ਨੂੰ ਜੀ ਨਹੀਂ ਕਰਦਾ, ਤੇ ਜਦੋਂ ਫਿਰ ਉਹ ਸਿਆਣਿਆਂ ਦੇ ਚੱਕਰਾਂ 'ਚ ਪੈ ਜਾਂਦੇ ਆ ਤੇ ਉਹ ਫਿਰ ਇਹ ਸਾਰਾ ਕੁਝ ਭੁੱਲ ਜਾਂਦੇ ਆ। ਇਨਸਾਨ ਅੱਜ ਇਨਸਾਨ ਦਾ ਹੀ ਵੈਰੀ ਬਣਿਆ। ਇਨਸਾਨ ਨੇ ਸਭ ਕੁਝ ਤੇ ਧਾਰਾ ਲਿਆ, ਧਰਤੀ ਤੋਂ ਮਿੱਟੀ ਲਈ, ਅੱਗ ਲਈ, ਹਵਾ ਲਈ, ਪਾਣੀ ਲਿਆ। ਇਨਸਾਨ ਕਰਜ਼ਾਈ ਆ ਹਰ ਚੀਜ਼ ਦਾ, ਔਰ ਇੱਕ ਬਚਦਾ ਇਨਸਾਨ ਦੇ ਕੋਲ ਆ ਹੰਕਾਰ, ਉਹ ਵੀ ਮਰਨ ਤੋਂ ਪਹਿਲਾਂ ਟੁੱਟ ਜਾਂਦਾ। ਤੇ ਇੰਨੇ ਕੁ ਫੁੱਲ ਹੁੰਦੇ ਕੀਰਤਪੁਰ ਸਾਹਿਬ ਪਾ ਆਉਂਦੇ ਆ, ਔਰ ਉੱਥੇ ਬਹੁਤ ਸੋਹਣੀਆਂ ਪਵਿੱਤਰ ਗੁਰਬਾਣੀ ਦੀਆਂ ਪੰਕਤੀਆਂ ਲਿਖੀਆਂ। ਤੇਰਾ ਤੇ ਸਾਡਾ ਸਫ਼ਰ ਇੱਥੋਂ ਤੱਕ ਦਾ ਸੀਗਾ, ਅੱਗੇ ਦਾ ਸਫ਼ਰ ਅਸੀਂ ਇਕੱਲੇ ਤੈਅ ਕਰਾਂਗੇ। ਤੁਹਾਡਾ ਇੱਥੇ ਆਉਣ ਲਈ ਧੰਨਵਾਦ। ਫਿਰ ਕਿਸ ਗੱਲ ਦਾ ਮਾਣ? ਇਹ ਗੰਦ ਪਾਉਣ 'ਚ ਕਸਰ ਨਹੀਂ ਛੱਡਦੇ, ਅਸੀਂ ਸਾਫ਼ ਕਰਨ 'ਚ ਕੋਈ ਕਸਰ ਨਹੀਂ ਛੱਡਦੇ। ਨਹਿਰ ਜਿਹੜੀ ਹੈ ਘੱਟੋ ਘੱਟ ਛੇ ਸੱਤ ਵਾਰੀ ਸਾਫ਼ ਕਰਾ ਲਈਏ, ਔਰ ਆਹ ਪਲਾਸਟਿਕ ਜਿਹੜੀ ਹੈ ਇਹਦੇ ਨਾਲ ਕੈਂਸਰ ਪੈਦਾ ਹੋਣੀ। ਔਰ ਪਵਿੱਤਰ ਨਹਿਰ ਆ, ਇਸ ਨਹਿਰ ਦਾ ਇਤਿਹਾਸ ਬਹੁਤ ਵੱਡਾ, ਇਸ ਨੂੰ ਸਿੱਖਾਂ ਵਾਲੀ ਨਹਿਰ ਕਿਹਾ ਜਾਂਦਾ।
ਇੱਕ ਹੋਰ ਤੁਹਾਨੂੰ ਚੀਜ਼ ਦਿਖਾ ਦਈਏ ਕਿ ਸਾਨੂੰ ਡਾਕਟਰ ਆਖਦੇ ਨੇ ਕਿ ਗਰਮੀ ਦੇ ਵਿੱਚ ਇਮਿਊਨ ਸਿਸਟਮ ਸਟਰੋਂਗ ਕਰਨ ਦੇ ਲਈ ਨਿੰਬੂ ਪਾਣੀ ਪੀਣਾ ਚਾਹੀਦਾ, ਪਰ ਲੋਕਾਂ ਨੇ ਨਿੰਬੂ ਪਾਣੀ ਇੱਥੇ ਮਿੱਟੀ ਨੂੰ ਦਿੱਤਾ ਹੋਇਆ ਕਿ ਨਿੰਬੂ ਆਪੇ ਘੁਲ ਕੇ ਪਾਣੀ ਬਣ ਜਾਏਗਾ ਤਾਂ ਮਿੱਟੀ ਜਿਹੜੀ ਹੈ ਆਪਣੇ ਆਪ ਨੂੰ ਚੂਸ ਲੇਗੀ। ਕੀ ਲੱਗਦਾ ਕਿੰਨੇ ਕੁ ਵਹਿਮ ਲੋਕੀ ਹੋਰ ਆਪਣੇ ਅੰਦਰ ਰੱਖੀ ਬੈਠਣਗੇ ਕਿ ਹਾਂ ਚੱਲ ਨਹਿਰ 'ਚ ਕੋਈ ਚੀਜ਼ ਸੁੱਟਾਂਗੇ ਤੇ ਬਸ ਸਾਡਾ ਕੰਮ ਬਣ ਜਾਏਗਾ?
ਕੰਮ ਕਿੱਥੋਂ ਬਣਨਾ? ਜਿਨ੍ਹਾਂ ਦੀ ਤੁਸੀਂ ਪੂਜਾ ਕਰਦੇ ਜੇ ਉਹਨਾਂ ਦੇ ਨਹੀਂ ਸਤਿਕਾਰ ਕਰਦੇ, ਉਹਨਾਂ ਨੂੰ ਲਿਆ ਕੇ ਗੰਦੀ ਜਗ੍ਹਾ ਤੇ ਸੁੱਟਣ ਡਏ। ਬੰਦ ਨਹਿਰ ਦੇ ਆਹ ਹਾਲਾਤ ਨੇ, ਤੇ ਜਦੋਂ ਇਹ ਚੱਲਦੀ ਹੁੰਦੀ ਤੇ ਉਦੋਂ ਤੁਸੀਂ ਇਹਦੇ ਹਾਲਾਤ ਵੇਖਿਆ ਕਰੋ। ਇੱਥੇ ਕੋਈ ਕਸਰ ਨਹੀਂ ਛੱਡਦੇ।
ਆ ਕੱਲ੍ਹ ਤੇ ਇੱਥੇ ਹੱਦ ਬੰਨੇ ਪਾਰ ਕਰਦੇ, ਚੌਪਈ ਸਾਹਿਬ ਦਾ, ਜਪਜੀ ਸਾਹਿਬ ਦਾ ਗੁਟਕਾ ਸਾਹਿਬ ਸੁੱਟਤਾ ਇੱਥੇ ਲਿਆ ਕੇ, ਔਰ ਕੁਰਾਨ ਸੁੱਟਤੀ। ਇੱਥੇ ਹਰ ਧਰਮ ਦੇ ਜਿਹੜੇ ਗ੍ਰੰਥ ਆ, ਕਿਤੇ ਨਾ ਕਿਤੇ ਕੋਈ ਸ਼ਰਾਰਤੀ ਲੋਕ ਸੁੱਟ ਕੇ ਜਾਂਦੇ ਆ ਕਿ ਸ਼ਰਾਰਤ ਹੋਵੇ ਤੇ ਵਿਵਾਦ ਬਣੇ। ਔਰ ਇੱਥੇ ਗੰਦੀਆਂ ਜਗ੍ਹਾ ਤੇ ਫੋਟੋਆਂ ਜਿੰਨੀਆਂ ਘਰ 'ਚ ਦੇਵੀ ਦੇਵਤਿਆਂ ਦੀਆਂ, ਪੀਰ ਪੈਗੰਬਰਾਂ ਦੀਆਂ, ਜਿਹੜੇ ਉਹ ਕੱਪੜੇ ਪਾਉਂਦੇ, ਵਸਤਰ ਪਾਉਂਦੇ, ਉਹ ਲਿਆ ਕੇ ਸੁੱਟ ਜਾਂਦੇ ਇੱਥੇ। ਪਰ ਤੁਸੀਂ ਇਹ ਵੇਖੋ ਵੀ ਉਹ ਉੱਥੇ ਸਾਹਮਣੇ ਲੋਕੀ ਬਾਥਰੂਮ ਕਰਦੇ, ਉੱਥੇ ਹੀ ਫੋਟੋਆਂ ਸੁੱਟੀ ਜਾਂਦੇ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹਨਾਂ ਲੋਕਾਂ ਨੂੰ ਕਿਸ ਚੀਜ਼ ਦੀ ਕਮੀ ਆ, ਕਿ ਜਾਂ ਤੇ ਫਿਰ ਇਹਨਾਂ ਨੂੰ ਇਲਾਜ ਦੀ ਕਮੀ ਆ ਤੇ ਜਾਂ ਇਹਨਾਂ ਨੂੰ ਜੁੱਤੀਆਂ ਦੀ ਕਮੀ ਆ।
ਕੀ ਲੱਗਦਾ ਜੇ ਇਸ ਤਰ੍ਹਾਂ ਉਪਾਅ ਹੁੰਦੇ ਹੁੰਦੇ ਤਾਂ ਕੋਈ ਨਾ ਕੋਈ ਚੀਜ਼ ਸ਼ੈ ਸੁੱਟ ਕੇ ਆਪਾਂ ਪਾਣੀ ਦੇ ਵਿੱਚ ਜੰਗ ਨਾ ਰੋਕ ਲੈਂਦੇ, ਨਸ਼ਾ ਨਾ ਰੋਕ ਲੈਂਦੇ?
ਮੈਂ ਕਿਹਾ ਉਹ ਫਿਰ ਜੇ ਆਹ ਕੰਮ ਹੁੰਦੇ ਹੁੰਦੇ ਤੇ ਫਿਰ ਦੋ ਦੇਸ਼ ਕੱਲ੍ਹ ਹੀ ਲੜਨ ਦਾ, ਫਿਰ ਜੰਗ ਰੁਕ ਜਾਂਦੀ। ਇਹ ਬੇਵਕੂਫਾਂ ਦੇ ਕਹੇ ਤੇ ਇਹਦੇ ਸਿਆਣਿਆਂ ਕੋਲ ਜਿਹੜਿਆਂ ਕੋਲ ਜਾਂਦੇ ਆ, ਫਿਰ ਇਹਨਾਂ ਦੇ ਧੀਆਂ ਪੁੱਤ ਜੇ ਕੋਈ ਨਸ਼ੇ ਕਿਤੇ ਕਰਦੇ ਆ ਤੇ ਉਹ ਡਾਕਟਰੀ ਇਲਾਜ ਕਰਾਉਣ ਦੀ ਬਜਾਏ ਉਹ ਇਹਨਾਂ ਕੋਲ ਚੱਲ ਜਾਂਦੇ ਆ, ਕੋਈ ਪੰਡਤਾਂ ਕੋਲ ਜਾਂਦਾ, ਕੋਈ ਆ ਬੈਠੇ ਆ ਜਿਹੜੀਆਂ ਐਡਾਂ ਦਿੰਦੇ ਆ। ਔਰ ਕਿਤੇ ਨਾ ਕਿਤੇ ਇਹਨਾਂ ਲੋਕਾਂ ਨੇ ਉਹ ਗੰਦ ਪਾਇਆ, ਉਹ ਗੰਦ ਪਾਇਆ ਵੀ ਕੋਈ ਕਸਰ ਛੱਡ ਹੀ ਨਹੀਂ ਸਕਦਾ। ਤੁਸੀਂ ਜਿੱਧਰ ਨੂੰ ਮਰਜ਼ੀ ਵੇਖ ਲਓ, ਜਿੰਨਾ ਕੁ ਕੱਢੀ ਦਾ ਇੱਥੋਂ ਅੱਗ ਲਾ ਕੇ ਜਾਈਦਾ ਓਨਾ ਹੀ। ਆਹ ਵੇਖੋ ਕੱਚ ਦਾ ਇੱਥੇ ਕੀ ਕੰਮ ਆ, ਬਾਬਾ ਦੀਪ ਸਿੰਘ ਦਾ ਸਰੂਪ ਸੁੱਟਿਆ। ਔਰ ਇਹ ਲੋਕ ਜਿਹੜੇ ਆ ਬੋਰੀਆਂ ਭਰ ਭਰ ਲਿਆਉਂਦੇ ਆ, ਲਓ ਆਹ ਚੌਲ ਬਣਾ ਕੇ ਸੁੱਟ ਗਿਆ ਕੋਈ।
ਇਹ ਚੌਲ ਕਿਸੇ ਗਰੀਬ ਨੂੰ ਦੇ ਦਿੰਦੇ ਤਾਂ ਮੇਰੇ ਖਿਆਲ ਉਹਦੀ ਢਿੱਡ ਤਾਂ ਭਰਦਾ
ਹੁਣ ਤੁਸੀਂ ਉਹ ਵੇਖੋ, ਉਹ ਸ਼ਿਵਜੀ ਮਹਾਰਾਜ ਦਾ ਸ਼ਿਵਲਿੰਗ ਪਿਆ, ਉਹ ਕਿੱਥੇ ਸੁੱਟਿਆ, ਕਿੰਨਾ ਕੁ ਸਤਿਕਾਰ ਕਰਦਾ ਉਹ ਬੰਦਾ ਇਹ।
ਜੀ।
ਉਹ ਨਾਰੀਅਲ ਤੁਸੀਂ ਵੇਖ ਲਓ, ਮੇਰੇ ਹਿਸਾਬ ਨਾਲ ਸੱਠ ਸੱਤਰ ਨਾਰੀਅਲ ਹਾ ਪਏ ਆ, ਉਹ ਲੱਡੂਆਂ ਦੇ ਡੱਬੇ ਪਏ ਆ, ਪੰਜ ਸੱਤ ਕਿਲੋ ਲੱਡੂ ਪਏ ਆ।
ਨਹੀਂ, ਇਹ ਨਾਰੀਅਲ ਲੱਗਦਾ ਨਹੀਂ ਕਿ ਜਿੰਨੇ ਕੰਮ ਕਰਨਾ ਹੈ ਇਹੀ ਨਾਰੀਅਲ ਜਾ ਕੇ ਬਾਹਰ ਧੋ ਕੇ ਵੇਚ ਦੇਣੇ।
ਤੇ ਇਹੋ ਕੁਛ ਹੀ ਹੁੰਦਾ ਵਾ, ਇਹ ਚੀਜ਼ਾਂ ਘੁੰਮ ਫਿਰ ਕੇ ਫਿਰ ਉੱਥੇ ਆਉਂਦੀਆਂ ਜਦੋਂ ਤੁਸੀਂ ਸਤਿਕਾਰ ਹੀ ਨਹੀਂ ਕਰਦੇ। ਕਿਹੜੇ ਕਿਹੜੇ ਕੁੱਜੇ ਆ। ਮੇਰੇ ਹਿਸਾਬ ਨਾਲ ਜੇ ਦੀਵਿਆਂ ਦੀ ਗਿਣਤੀ ਕਰੀਏ ਤੇ ਦੀਵਾਲੀ ਤੇ ਪੂਰੀ ਤੇ ਨਾ ਉਹਨੇ ਪੂਰੇ ਦੇਸ਼ 'ਚ ਨਹੀਂ ਦੀਵੇ ਬਣਦੇ ਹੋਣੇ ਜਿੰਨੇ ਇੱਥੇ। ਐਦਾਂ ਆਉਂਦੇ ਆ, ਸੁੱਟ ਕੇ ਚੱਲ ਜਾਂਦੇ ਆ। ਉਹ ਦੋ ਤਿੰਨ ਜਣੇ ਪਰਲੇ ਬੰਨੇ ਆ, ਉਹ ਵੇਖੋ।
ਉਹ ਇੱਕ ਤਸਵੀਰ ਤੁਹਾਨੂੰ ਦਿਖਾ ਦਈਏ, ਤੁਸੀਂ ਹੈਰਾਨ ਹੋਵੋਗੇ ਇਹਨਾਂ ਦਾ ਕੂੜੇ 'ਚ ਕੰਮ ਕੀ ਹੈ।
ਇਹਨਾਂ ਦਾ ਕੰਮ ਇਹ ਆ, ਮੈਂ ਕਿਹਾ ਜੀ ਇੱਥੇ ਥੱਲੇ ਬਹਿ ਕੇ ਟੀਕੇ ਲਾਉਂਦੇ ਆ, ਚੋਰੀਆਂ ਕਰਕੇ ਇੱਥੇ ਆ ਕੇ ਬਹਿ ਜਾਂਦੇ ਆ।
ਇਹ ਲੱਗ ਸਕਦਾ ਨਸ਼ੇੜੀ ਹੋ ਸਕਦੇ ਆ ਜੀ। ਇੱਕ ਵਾਰ ਚੱਲਦੀ ਤਸਵੀਰਾਂ ਦੇ ਵਿੱਚ ਉਹਨਾਂ ਕੋਲ ਵੀ ਜਾਵਾਂਗੇ ਜੋ ਉੱਥੇ ਗਏ ਨੇ, ਕਿਉਂਕਿ ਇਹ ਤਸਵੀਰ ਤੁਹਾਨੂੰ ਅਸੀਂ ਦਿਖਾਣੀ ਚਾਹੁੰਦੇ ਹਾਂ, ਐਕਸਕਲੂਸਿਵ ਤਸਵੀਰ ਹੈ ਕਿ ਆ ਕੇ ਇੱਕ ਵਾਰ ਉੱਥੇ ਜ਼ੂਮ ਮਾਰ ਕੇ ਤਸਵੀਰਾਂ ਦਿਖਾਈਆਂ ਜਾਣ ਕਿ ਉਹ ਨੌਜਵਾਨ ਹਾਲੇ ਵੀ ਉੱਥੇ ਬੈਠੇ ਹੋਏ ਆ। ਤਾਂ ਮੈਂ ਸਰਬਜੀਤ ਜੀ ਤੁਹਾਨੂੰ ਇੱਕ ਬੇਨਤੀ ਕਰਾਂਗਾ ਕਿ ਅਸੀਂ ਇਸ ਨਹਿਰ ਥਾਣੀ ਹੁੰਦਿਆਂ ਉੱਥੋਂ ਤੱਕ ਚਲੀਏ ਤਾਂ ਜੋ ਪਤਾ ਚੱਲ ਸਕੇ ਕਿ ਕਰ ਕੀ ਰਿਹਾ ਜੀ ਉੱਥੇ। ਤਸਵੀਰ ਤੁਸੀਂ ਦੇਖ ਸਕਦੇ ਹੋ, ਨੌਜਵਾਨ ਆਖਰਕਾਰ ਉੱਥੇ ਕਰਦੇ ਕੀ ਹੋਣਗੇ। ਇੰਨੇ ਕੂੜੇ ਦੇ ਵਿੱਚ ਜਾਂ ਤਾਂ ਕੋਈ ਸਾਫ਼ ਕਰਨ ਵਾਲਾ ਜਾਏਗਾ ਜਾਂ ਕੋਈ ਨਸ਼ੇੜੀ ਨਸ਼ੇੜੀ ਜਾਏਗਾ।
ਆਪ ਇਹਨਾਂ ਦੇ ਕਿਹੜਾ
ਤਾਂ ਸਾਫ਼ ਕਰਨ ਵਾਲਾ ਇਹਨਾਂ 'ਚ ਕੋਈ ਲੱਗ ਨਹੀਂ ਰਿਹਾ ਕਿ ਇੰਨੀ ਨਹਿਰ ਨੂੰ ਦੋ ਜਣੇ ਸਾਫ਼ ਕਰਦੇ ਹੋਣਗੇ ਮੂੰਹ ਬੰਨ੍ਹ ਕੇ, ਕਿਉਂਕਿ ਨਾ ਤਾਂ ਹੱਥ ਦੇ ਵਿੱਚ ਕੋਈ ਸ਼ੈ ਸਾਫ਼ ਕਰਨ ਵਾਲੀ ਤੇ ਨਾ ਹੀ ਐਸੇ ਕੋਈ ਲੱਛਣ। ਪਰ ਇਹ ਕੂੜੇ 'ਚ ਕੀ ਲੱਭਦੇ ਹੋਣਗੇ ਸਰਬਜੀਤ ਜੀ?
ਇਹਨਾਂ ਨੂੰ ਦੇਖੋ ਇੱਕੀ ਲੱਖ ਰੁਪਈਆ ਜਿਹੜਾ ਮਨਰੇਗਾ ਤੋਂ ਪਾਸ ਕਰਾਇਆ ਸਾਫ਼ ਕਰਨ ਵਾਲਿਆਂ ਨੂੰ, ਉਹਨਾਂ ਕੀ ਚੰਦ ਚਾੜ੍ਹੇ ਆ, ਉਹਨਾਂ ਨੇ ਵੀ ਇੱਥੇ ਜਿਹੜੇ ਆ ਉਹ ਪੈਸੇ ਖੁਰਦ-ਬੁਰਦ ਕਰਤੇ। ਇੱਕੀ ਲੱਖ ਰੁਪਈਆ ਕੋਈ ਥੋੜ੍ਹਾ ਨਹੀਂ ਹੁੰਦਾ, ਔਰ ਉਹ ਵੀ ਪੈਸੇ ਜਿਹੜੇ ਸਹੀ ਤਰੀਕੇ ਨਾਲ ਲੱਗੇ ਨਹੀਂ। ਆ ਉਹ ਚਾਦਰਾਂ ਨੇ ਜਿਹੜਾ ਪੀਰਾਂ ਦੀਆਂ ਦਰਗਾਹਾਂ ਤੇ ਕਬਰਾਂ ਤੇ ਪਾਉਂਦੇ ਜਾ ਕੇ, ਇਹ ਆ ਉਹ ਚਾਦਰਾਂ ਨੇ, ਆ ਫੁੱਲ ਨੇ, ਚਲੋ ਫੁੱਲ ਸੁੱਟ ਜਾਂਦੇ ਆ।
ਆ ਨੇੜੇ ਦਰਗਾਹ ਹੈ
ਤੁਸੀਂ ਵੇਖੋ ਸ਼੍ਰੀ ਰਾਮ ਜੀ ਦੀ ਔਰ ਹਨੂਮਾਨ ਜੀ ਦੀ ਆ ਜਿਹੜੇ ਹੈਗੀ ਆ ਫੋਟੋ ਪਈ ਆ। ਔਰ ਗਾੜੀ ਤੁਸੀਂ ਇਦਾਂ ਹੀ ਆਈ ਜਾਓ, ਵਿਸ਼ਵਕਰਮਾ ਜੀ ਦੀ ਵੀ ਪਈ ਆ ਜਿਹੜੀ ਕਹਿੰਦੇ ਬਣਾਉਂਦੇ ਆ ਜਾਦੂ ਟੂਣੇ ਕਰਕੇ ਤੇ ਆ ਪਤਾ ਨਹੀਂ ਕੀ ਕੁਛ ਲਿਖਿਆ ਆ।
ਆ ਦੇਖੋ, ਕਿਸੇ ਨੇ ਇੱਥੇ ਕਾਪੀ ਸਿੱਟੀ ਹੋਈ ਹੈ ਤੇ ਕਾਪੀ 'ਚ ਕੋਈ ਨਾ ਕੋਈ ਮੰਤਰ ਹੀ ਹੋਏਗਾ।
ਮੈਂ ਹੁਣ ਕੀ ਕਵਾਂ, ਉਹਦੇ ਤੇ ਮੰਤਰ ਲਿਖਿਆ ਸੱਤ ਸੌ ਛਿਆਸੀ ਤੇ ਪਤਾ ਨਹੀਂ ਕੀ ਕੁਛ ਬਣਾਇਆ। ਇਹ ਕਿਤੇ ਨਾ ਕਿਤੇ ਜਾਦੂ ਟੂਣੇ ਕਰਨ ਵਾਲੇ ਜਿਹੜੇ ਇੰਨੇ ਲੋਕ ਬੇਵਕੂਫ ਆ ਵੀ ਆਹ ਕਾਪੀਆਂ ਤੇ ਸੁੱਟੀਆਂ ਤੇ ਗਾੜੀ ਗਾੜੀ ਵੇਖੀ ਜਾਓ ਬਣਦਾ ਕੀ ਆ। ਇੱਥੇ ਕੁੱਜੇ ਇੰਨੇ ਕੁ ਸੁੱਟੇ ਆ ਵੀ ਮੇਰੇ ਹਿਸਾਬ ਨਾਲ ਤੁਸੀਂ ਆ ਹਾਲਾਤ ਜਿਹੜੇ ਵੇਖਦੇ ਤੁਹਾਨੂੰ ਲੱਗਦਾ ਵੀ ਕੋਈ ਕਿਸੇ ਚੀਜ਼ ਦੀ ਕਸਰ ਰਹਿ ਗਈ ਆ। ਪੈਰ ਸੋਚ ਸਮਝ ਕੇ ਰੱਖਣਾ ਪੈਂਦਾ। ਜ਼ਹਿਰੀਲੀਆਂ ਦਵਾਈਆਂ ਸੁੱਟੀਆਂ ਕਿਸੇ ਨੇ, ਸੰਦੂਰ ਸੁੱਟਿਆ, ਆਹ ਸ਼ਿਵਜੀ ਮਹਾਰਾਜ ਦੀ ਫੋਟੋ ਸੁੱਟੀ ਇੱਥੇ, ਇੱਧਰ ਵਿਸ਼ਵਕਰਮਾ ਜੀ ਦੀ ਪਈ ਆ, ਆਹ ਮੂਰਤੀਆਂ ਵੇਖੋ ਗਾੜੀ। ਔਰ ਥਾਂ ਥਾਂ ਤੇ
ਤੇ ਕੁਝ ਲੋਕ ਤਾਂ ਅਸੀਂ ਇੱਥੇ ਪਾਣੀ ਦੇ ਵਿੱਚੋਂ, ਜਿਹੜਾ ਤੁਸੀਂ ਪਾਣੀ ਦੇਖ ਰਹੇ ਹੋ, ਇੱਕ ਵਾਰੀ ਸਹਿਯੋਗੀ ਨੂੰ ਕਹੂੰਗਾ ਇਹ ਤਸਵੀਰਾਂ ਦਿਖਾ ਦਿੱਤੀਆਂ ਜਾਣ। ਜਿਹੜਾ ਤੁਸੀਂ ਪਾਣੀ ਦੇਖ ਰਹੇ ਹੋ, ਇਹ 'ਚੋਂ ਕਈ ਵਾਰ ਅਸੀਂ ਲੋਕ ਮੱਛੀਆਂ ਤੱਕ ਫੜਦੇ ਦੇਖੇ ਨੇ ਰਾਤ ਦੇ ਗੁਜ਼ਾਰੇ ਦੇ ਲਈ।
ਇੱਥੇ ਮੱਛੀਆਂ ਕਿੱਥੇ ਆ? ਪੈਸੇ ਪੂਹੇ ਲੱਭਦੇ ਹੁੰਦੇ ਜਿਹੜੇ ਕੋਈ ਸੁੱਟ ਜਾਂਦੇ ਨਾ, ਜਾਦੂ ਟੂਣੇ ਕਰਨ ਵਾਲੇ ਸੁੱਟ ਜਾਂਦੇ ਆ, ਕੋਈ ਦੋ ਰੁਪਈਏ ਕੋਈ ਦਸ ਰੁਪਈਏ, ਉਹ ਲੱਭਦੇ ਨੇ। ਤੇ ਮੱਛੀਆਂ ਇੱਥੇ ਸੁੱਕੇ ਪਾਣੀ ਗੰਦੇ ਪਾਣੀ 'ਚ ਕਿੱਥੋਂ ਆਉਣੀਆਂ ਵਾ?
ਇੱਕ ਵਾਰੀ ਤਸਵੀਰ ਤੁਹਾਨੂੰ ਦਿਖਾਈਏ, ਇਹ ਦੇਖ ਸਕਦੇ ਹੋ ਹਨੂਮਾਨ ਜੀ ਦੀ ਤਸਵੀਰ ਹੈ, ਜਿਹੜੀ ਮੂਰਤੀ ਹੈ। ਆਖਰਕਾਰ ਕਿੰਨੀ ਕੁ ਸਾਡੀ ਮਾਨਸਿਕਤਾ ਡਿੱਗ ਚੁੱਕੀ ਹੈ ਕਿ ਅਸੀਂ ਇਹ ਇਮਾਰਤ ਜਿਹੜੀ ਉਹਨਾਂ ਦੀਆਂ ਮੂਰਤੀਆਂ ਨੇ, ਫੋਟੋਆਂ ਨੇ, ਹਾਰ ਹੈ, ਇਹ ਸਾਨੂੰ ਉਹਨਾਂ ਦੀਆਂ ਘਰਾਂ ਦੇ ਵਿੱਚ ਜਿਹੜੀਆਂ ਮੂਰਤੀਆਂ ਹੁੰਦੀਆਂ ਜਾਂ ਮੰਦਰਾਂ ਦੇ ਵਿੱਚ ਜੋ ਮੂਰਤੀਆਂ ਹੁੰਦੀਆਂ ਉਹਨਾਂ ਦੇ ਉੱਤੇ ਇਹ ਦੇਖਣ ਨੂੰ ਮਿਲਦੀਆਂ, ਪਰ ਹੁਣ ਇਹ ਸਾਨੂੰ ਗੰਦ ਦੇ ਵਿੱਚ ਕਿਉਂ ਦੇਖਣ ਨੂੰ ਮਿਲ ਰਹੀ ਹੈ? ਸਤਿਕਾਰ ਕਮੇਟੀ ਕਿੱਥੇ ਹੈ ਜਾਂ ਬਾਕੀ ਹਰ ਧਰਮ ਦੇ ਲੋਕ ਕਿੱਥੇ ਨੇ? ਇਹ ਤਸਵੀਰ ਤੁਸੀਂ ਦੇਖ ਸਕਦੇ ਹੋ।
ਵਾਲ ਸੁੱਟੇ ਆ, ਵੇਖੋ ਕਿੰਨੇ ਵਾਲ ਸੁੱਟੇ ਆ ਇੱਥੇ ਨਾ। ਦੋ ਦਿਨ ਪਹਿਲਾਂ ਹੀ ਅੱਗ ਲਾ ਕੇ ਗਏ ਕਿੰਨੀ, ਕੱਲ ਫੇਰ ਅੱਗ ਲਾਈ ਇੱਥੇ ਜਿੰਨੀਆਂ ਫੋਟੋਆਂ ਇਕੱਠੀਆਂ ਕਰਕੇ। ਔਰ ਆਉਂਦੇ ਆ ਘਰ ਚੋਂ ਜੋ ਗੰਦ ਹੈਗਾ ਸੁੱਟ ਜਾਂਦੇ ਲਿਆ ਕੇ। ਉਹ ਦਸ ਪੰਦਰਾਂ ਕਿਲੋ ਚੌਲ ਹੀ ਸੁੱਟ ਗਿਆ ਕੋਈ ਬਣਾ ਕੇ, ਉਹ ਵੇਖੋ ਪੀਲੇ ਰੰਗ ਦੇ। ਇਹ ਕਿਸੇ ਗਰੀਬ ਨੂੰ ਦਿੰਦੇ ਉਹਦੇ ਮੂੰਹ 'ਚ ਪੈਣੇ ਸੀ। ਔਰ ਕਿੱਥੋਂ ਤੱਕ ਜਾਇਜ਼ ਆ ਵੀ ਆਹ ਕੰਮ ਕਰਨੇ? ਇਹਦੇ ਨਾਲ ਰੱਬ ਖੁਸ਼ ਹੋ ਜਾਂਦਾ? ਇਹਦੇ ਨਾਲ ਰੱਬ ਨਹੀਂ ਖੁਸ਼ ਹੁੰਦਾ। ਇਹ ਤੁਹਾਡਾ ਦਿਮਾਗ ਜਿਹੜਾ ਵਾ ਨਾ ਪੁੱਠੇ ਬੰਨੇ ਲੱਗ ਗਿਆ। ਕਿਤੇ ਨਾ ਕਿਤੇ ਜੋ ਕੁਝ ਵੀ ਹੋਣ ਡਿਆ ਇਹਦਾ ਲੇਖਾ ਜੋਖਾ ਤੁਹਾਨੂੰ ਦੇਣਾ ਪੈਣਾ।
ਕਲਯੁੱਗ ਦੀ ਨਿਸ਼ਾਨੀ ਲੱਗਦਾ। ਅਸੀਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਪੰਕਤੀ ਸੁਣਦੇ ਹਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ। ਅੱਜ ਅਸੀਂ ਉਹੀ ਪਾਣੀ ਗੰਦਲਾ ਕਰ ਦਿੱਤਾ, ਹਵਾ ਅਸੀਂ ਗੰਦੀ ਕਰ ਦਿੱਤੀ ਹੈ, ਧਰਤੀ ਤਾਂ ਅਸੀਂ ਉਸ ਨੂੰ ਉਸ ਲੈਵਲ ਤੱਕ ਤਾਂ ਛੱਡਿਆ ਹੀ ਨਹੀਂ ਜੀ।
ਮੈਂ ਤਾਂ ਤੁਹਾਨੂੰ ਦੱਸਿਆ ਵੀ ਇਨਸਾਨ ਹੀ ਇਨਸਾਨ ਦਾ ਵੈਰੀ ਬਣਿਆ, ਕੋਈ ਕਸਰ ਹੀ ਨਹੀਂ ਛੱਡੀ। ਜਦੋਂ ਮਹਿਕਮੇ ਵਾਲੇ ਹੀ ਵੈਰੀ ਬਣ ਗਏ ਆ, ਉਹਨਾਂ ਆਉਣਾ ਹੀ ਨਹੀਂ ਇੱਥੇ, ਕਿਸੇ ਨੂੰ ਕੋਈ ਲੈਣਾ ਦੇਣਾ ਹੀ ਨਹੀਂ ਆ। ਆ ਸਾਹਮਣੇ ਹੰਸਲੀ ਆ, ਹੰਸਲੀ ਤੱਕ ਜਿਹੜਾ ਵਾ ਦੋ ਚਾਰ ਜਣਿਆਂ ਦਾ ਫੈਂਟਾ ਲੱਥਿਆ ਤੇ ਹਟੇ। ਪਰ ਉੱਥੇ ਜਦੋਂ ਕੋਈ ਜਾਊਗਾ ਹੀ ਨਹੀਂ, ਪ੍ਰਸ਼ਾਸਨ ਦਾ ਅਧਿਕਾਰੀ ਕੋਈ ਪੁੱਛੂਗਾ ਹੀ ਨਹੀਂ ਕਿਸੇ ਨੂੰ ਜਾ ਕੇ, ਤੇ ਫਿਰ ਆਪਾਂ ਕਿੰਨਿਆਂ ਕੁ ਨਾਲ ਲੜਾਂਗੇ? ਔਰ ਕਿਤੇ ਨਾ ਕਿਤੇ ਆਣ ਕੇ ਸਾਨੂੰ ਵੀ ਦੁੱਖ ਲੱਗਦਾ ਇਹ ਕੰਮ ਜਿਹੜਾ ਪ੍ਰਸ਼ਾਸਨ ਦਾ ਵਾ, ਔਰ ਪ੍ਰਸ਼ਾਸਨ ਜਿਹੜਾ ਆਪਣੀ ਜ਼ਿੰਮੇਵਾਰੀ ਸਮਝੇ।
ਧੰਨਵਾਦ ਜੀ। ਅਸੀਂ ਇੱਕ ਗੱਲ ਜ਼ਰੂਰ ਆਖਣੀ ਚਾਹਾਂਗੇ, ਕਿਸੇ ਨੇ ਇਹ ਜੋ ਇੱਥੇ ਗੰਦ ਪਾਉਣ ਆਉਂਦੇ ਨੇ ਜਾਂ ਇੱਥੇ ਆਪਣੇ ਉਪਾਅ ਕਰਨ ਦੇ ਲਈ ਆਉਂਦੇ ਨੇ ਜਾਂ ਇੱਥੇ ਜਲ ਪ੍ਰਵਾਹ ਕਰਨ ਲਈ ਆਉਂਦੇ ਨੇ, ਤਸਵੀਰਾਂ ਜਲ ਪ੍ਰਵਾਹ ਤਾਂ ਨਹੀਂ ਕਵਾਂਗੇ ਕਿਉਂਕਿ ਪਾਣੀ ਤਾਂ ਸੁੱਕਿਆ ਹੋਇਆ, ਇੱਥੇ ਨਹਿਰ ਸੁੱਕੀ ਪਈ ਹੈ, ਪਰ ਜਿਹੜੇ ਲੋਕ ਨੇ ਇੰਨੀ ਮਿਹਨਤ ਨਾਲ ਉਹ ਉੱਪਰਲੋਂ ਲੈ ਕੇ ਉਹ ਥੱਲੇ ਤੱਕ ਫੁੱਲ ਸਿੱਟਣ ਲਈ ਆਏ ਨੇ, ਥੱਲੇ ਤੱਕ ਤਸਵੀਰਾਂ ਸਿੱਟਣ ਲਈ ਆਏ ਨੇ ਕਿ ਚੱਲ ਇੱਥੇ ਥੋੜ੍ਹਾ ਜਿਹਾ ਪਾਣੀ ਪਿਆ ਤਾਂ ਇੱਥੇ ਸੁੱਟ ਦਈਏ, ਪਰ ਉਹਨਾਂ ਨੇ ਇਹ ਕੋਸ਼ਿਸ਼ ਨਹੀਂ ਕੀਤੀ ਕਿ ਇਹ ਕਿਤੇ ਜਿਹੜੇ ਇੱਥੋਂ ਗੰਦ ਕੱਢ ਲਈਏ ਜਾਂ ਇੱਥੇ ਅਸੀਂ ਗੰਦ ਹੀ ਨਾ ਪਾਈਏ, ਕੱਢਣਾ ਤਾਂ ਬੜੀ ਦੂਰ ਦੀ ਗੱਲ ਹੈ। ਤਾਂ ਇੱਕ ਵਾਰ ਇਹ ਤਸਵੀਰ ਦੇਖੋ, ਇੰਨਾ ਕੂੜਾ, ਇੰਨੀਆਂ ਤਸਵੀਰਾਂ, ਇੰਨੀਆਂ ਧਾਰਮਿਕ ਸ਼ਖਸੀਅਤਾਂ ਦੀਆਂ ਮੂਰਤੀਆਂ ਪਈਆਂ ਹੋਈਆਂ ਨੇ, ਹਨੂੰਮਾਨ ਜੀ ਦੀ ਇਹ ਤਸਵੀਰ ਜਿਹੜੀ ਇਹ ਮੂਰਤੀ ਹੈ, ਇਹ ਮਿੱਟੀ ਨਾਲ ਭਰੀ ਹੋਈ ਹੈ, ਗੰਦ ਨਾਲ ਭਰੀ ਹੋਈ ਹੈ, ਇਹ ਚੋਲ ਕੋਈ ਇੱਥੇ ਸੁੱਟ ਗਿਆ। ਕੀ ਲੱਗਦਾ ਹੈ ਕਿ ਗਰੀਬ ਦੇ ਢਿੱਡ 'ਚ ਪੈ ਜਾਂਦੇ ਤਾਂ ਫਾਇਦਾ ਹੋ ਜਾਂਦਾ, ਅਗਲੇ ਦੀ ਭੁੱਖ ਮਿਟ ਜਾਂਦੀ। ਸੋ ਬਹੁਤ ਆ ਦੇਖ ਸਕਦੇ ਹੋ ਹੁਣ ਇਹ ਕੋਈ ਜਿਸਨੇ ਨਹਿਰ ਚੋਂ ਕੱਢ ਕੇ ਸਾਈਡ ਤੇ ਤਸਵੀਰਾਂ ਰੱਖੀਆਂ ਹੋਈਆਂ, ਪਰ ਆਖਰਕਾਰ ਹੋਰ ਕਿੰਨੀ ਦੇਰ ਤੱਕ ਅਸੀਂ ਬੇਅਦਬੀਆਂ ਦੇਖਾਂਗੇ? ਕੀ ਇਹ ਬੇਅਦਬੀ ਦਾ ਇੱਕ ਰੂਪ ਨਹੀਂ? ਕੀ ਇਸ ਦਾ ਹੀਲਾ ਸਾਨੂੰ ਹੀ ਵਾਰ-ਵਾਰ ਦੱਸਣਾ ਪਏਗਾ? ਕੀ ਹੋਏਗਾ? ਸਰਕਾਰ ਦੀ ਕਿਤੇ ਨਾ ਕਿਤੇ ਗਲਤੀ ਨਹੀਂ ਹੈ, ਗਲਤੀ ਸਾਡੇ ਲੋਕਾਂ ਦੀ ਹੈ ਜੋ ਮਾਨਸਿਕ ਸੰਤੁਲਨ ਖੋ ਚੁੱਕੀ ਹੈ, ਆਪਣਾ ਆਪ ਖੋ ਚੁੱਕੀ ਹੈ ਤੇ ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਇੱਥੇ ਕੋਈ ਨਾ ਕੋਈ ਸ਼ੈ ਸੁੱਟ ਕੇ ਆਪਣਾ ਉਪਾਅ ਲੱਭਦੇ ਆ। ਜੇਕਰ ਇਸ ਤਰੀਕੇ ਉਪਾਅ ਹੁੰਦੇ ਹੁੰਦੇ ਤਾਂ ਹਰ ਘਰ ਦੇ ਆਪਣੇ ਬੱਚੇ ਲਈ ਉਪਾਅ ਕਰਕੇ ਉਹਨੂੰ ਹਰ ਕਲਾਸ 'ਚ ਫਸਟ ਐਡਮਿਸ਼ਨ ਦਿੰਦੇ। ਜੇ ਇਸ ਤਰੀਕੇ ਉਪਾਅ ਲੱਭਦੇ ਹੁੰਦੇ ਤਾਂ ਹਰ ਨਸ਼ੇੜੀ ਦੀ ਮਾਂ ਕਹਿੰਦੀ ਕਿ ਮੈਂ ਉਪਾਅ ਕਰਕੇ ਆਪਣੇ ਬੱਚੇ ਨੂੰ ਨਸ਼ੇ 'ਚੋਂ ਕੱਢ ਲਾਂ। ਅੱਜ ਭਾਰਤ ਪਾਕਿਸਤਾਨ ਦੀ ਜੰਗ ਦੇ ਚਰਚੇ ਬਣੇ ਹੋਏ ਆ, ਉਹ ਵੀ ਇਸ ਰਾਹੀਂ ਕੋਈ ਨਾ ਕੋਈ ਉਪਾਅ ਲੱਭ ਲੈਂਦੇ। ਪਰ ਗੱਲ ਇਹ ਹੈ ਕਿ ਅਸੀਂ ਪੜ੍ਹੇ ਲਿਖੇ, ਸਾਡੀ ਦੁਨੀਆਦਾਰੀ ਸਮਝਣ ਦਾ ਕੋਈ ਫਾਇਦਾ ਨਹੀਂ ਜੇਕਰ ਅਸੀਂ ਵਹਿਮਾਂ ਭਰਮਾਂ ਦੇ ਵਿੱਚ ਹੀ ਰਹਿਣਾ। ਸੋ ਫਿਲਹਾਲ ਮੈਨੂੰ ਦਿਓ ਇਜਾਜ਼ਤ, ਲਾਈਵ ਪੰਜਾਬੀ ਟੀਵੀ ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।